ਪੰਥਕ ਕੌਂਸਲ ਦੇ ਚੇਅਰਪਰਸਨ bibisatwantkaur ਵੱਲੋਂ ਪੰਥ ਅਤੇ ਪੰਜਾਬ ਦੀਆਂ ਰਾਜਸੀ ਅਤੇ ਧਾਰਮਿਕ ਧਿਰਾਂ ਨੂੰ ਪੰਥਕ ਏਕਤਾ ਦੀ ਅਪੀਲ ਕੀਤੀ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਪੰਥਕ ਮੁੱਦਿਆਂ ਨੂੰ ਲੈ ਕੇ ਸਾਰੀਆਂ ਧਿਰਾਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ, ਇਸ ਕਰਕੇ ਹੀ ਪੰਥ ਦੇ ਮਸਲੇ ਵਿਚਾਰੇ ਜਾ ਸਕਦੇ ਨੇ ਤੇ ਉਹਨਾਂ ਨੂੰ ਇਕਜੁੱਟ ਹੋ ਕੇ ਹੀ ਹੱਲ ਕਰਵਾਇਆ ਜਾ ਸਕਦਾ ਹੈ। ਨਾਲ ਹੀ ਉਹਨਾਂ ਨੇ 2 ਦਸੰਬਰ ਨੂੰ ਜੋ ਹੁਕਮਨਾਮਾ ਸਾਹਿਬ ਸੁਣਾਇਆ ਗਿਆ ਸੀ, ਉਸ ਨੂੰ ਲੈ ਕੇ ਵੀ ਸਿੱਖਾਂ ਨੂੰ ਇਕਜੁੱਟ ਹੋਣ ਦੀ ਗੱਲ ਕਹੀ ਸੀ। ਇਸੇ ਦੇ ਨਾਲ ਚਰਚਾ ਇਹ ਛਿੜ ਗਈ ਸੀ ਕਿ bibisatwantkaur ਦੇ ਵੱਲੋਂ ਇਹ ਜੋ ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ ਗਈ, ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਧੜੇ ਤੇ ਅੰਮ੍ਰਿਤਪਾਲ ਸਿੰਘ ਧੜੇ ਦੇ ਵਿਚਕਾਰ ਗੱਠਜੋੜ ਦੀ ਸੰਭਾਵਨਾ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਸੀ। ਇਸੇ ਮੁੱਦੇ ਤੇ ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ bibisatwantkaur ਨੂੰ ਮੋੜਵਾਂ ਜਵਾਬ ਦਿੱਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਪੰਥਕ ਕੌਂਸਲ ਦੀ ਕਾਰਗੁਜ਼ਾਰੀ ਵੇਖਦਿਆਂ ਸੰਭਾਵੀ ਗੱਠਜੋੜ ਬਾਰੇ ਵਿਚਾਰਿਆ ਜਾ ਸਕਦਾ ਹੈ। ਤੇ ਇੱਕ ਪ੍ਰੈਸ ਵਾਰਤਾ ਦੇ ਦੌਰਾਨ bibisatwantkaur ਦੇ ਵੱਲੋਂ ਇਹ ਜੋ ਇਕੱਠੇ ਹੋਣ ਦਾ ਹੋਕਾ ਮਾਰਿਆ ਗਿਆ ਸੀ, ਉਸ ਤੋਂ ਬਾਅਦ ਪਿਤਾ ਤਰਸੇਮ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਕੀ ਕੁਝ ਕਹਿਣਾ ਉਹਨਾਂ ਦਾ, ਤੁਸੀਂ ਵੀ ਸੁਣੋ।
ਜੋ ਵੀ ਪੰਥਕ ਏਕਤਾ ਲਈ ਕੋਈ ਯਤਨ ਕਰਦਾ ਤਾਂ ਅਸੀਂ ਉਹਦਾ ਸਮਰਥਨ ਕਰਦੇ ਹਾਂ, ਪਰ ਮੇਰਾ ਖਿਆਲ ਹੈ ਕਿ ਉਹ ਪੂਰੀ ਕੌਮ ਨੂੰ ਇਕੱਠਾ ਕਰਨ ਵਾਲਾ ਯਤਨ ਹੋਣਾ ਚਾਹੀਦਾ, ਨਾ ਕਿ ਕੋਈ ਇੱਕ ਦੋ ਧੜਿਆਂ ਨੂੰ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਬਾਕੀ ਠੀਕ ਹੈ ਕਿ ਜੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਜੋ ਪੰਥਕ ਕੌਂਸਲ ਉਹਨਾਂ ਨੇ ਅਨਾਉਂਸ ਕੀਤੀ ਆ, ਉਹਦੀ ਕਾਰਗੁਜ਼ਾਰੀ, ਉਹਦਾ ਕਾਰਜ ਖੇਤਰ, ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੀ ਪਾਰਟੀ 'ਚ ਵਿਚਾਰਾਂਗੇ, ਫਿਰ ਉਹਦੇ ਅਨੁਸਾਰ ਹੀ ਅਸੀਂ ਉੱਥੇ ਕੋਈ ਫੈਸਲਾ ਲਵਾਂਗੇ। ਨਹੀਂ, ਅਜੇ ਫਿਲਹਾਲ ਇੱਦਾਂ ਦੀ ਕੋਈ ਰਲੇਵੇਂ ਵਾਲੀ ਕੋਈ ਗੱਲ ਨਹੀਂ ਗੀ। ਇਹ ਰਲੇਵਾਂ ਕਿ ਅਕਾਲੀ ਦਲ ਜਿਹੜਾ ਵਾਰਸ ਪੰਜਾਬ ਆ, ਉਹ ਆਪਣੇ ਤੌਰ 'ਤੇ ਪੂਰਨ ਤੌਰ 'ਤੇ ਪੂਰੇ ਪੰਜਾਬ 'ਚ ਆਪਣੇ ਆਪ ਨੂੰ ਇਕਜੁੱਟ ਕਰ ਰਿਹਾ, ਵਿਸਥਾਰ ਕਰ ਰਿਹਾ ਆਪਣਾ। ਆਉਣ ਵਾਲੇ ਸਮੇਂ 'ਚ ਜੇ ਕੋਈ ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੋਈ ਸਾਂਝੇ ਤੌਰ 'ਤੇ ਚੋਣ ਲੜਨੀ ਪੈਂਦੀ ਆ ਜਾਂ ਕੋਈ ਕਰਨੀ ਪੈਂਦੀ ਆ, ਤੇ ਅਸੀਂ ਜਿਹੜੀਆਂ ਪੰਥਕ ਮੁੱਦਿਆਂ 'ਤੇ ਕੋਈ ਮਤਲਬ ਆਪਸੀ ਜਿਹੜੀਆਂ ਵਿਚਾਰਧਾਰਾ ਵਾਲੀਆਂ ਪਾਰਟੀਆਂ ਉਹਨਾਂ ਨਾਲ ਹੋ ਸਕਦੀ।